ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ NEWS HUT PUNJAB channel ਦੇ ਨਾਲ ਤੇ ਮੈਂ ਸਤਨਾਮ ਸਿੰਘ ਘਾਰੂ। ਇਸ ਸਮੇਂ ਅਸੀਂ ਖੜੇ ਹਾਂ ਜੋਗੇਵਾਲਾ ਢੋਲੇਵਾਲਾ ਰੋਡ ਕੰਨੀਆਂ ਵਾਲਾ ਪੁਲ ਤੇ। ਤੁਸੀਂ ਦੇਖ ਸਕਦੇ ਹੋ ਇੱਧਰ ਕੰਨੀਆਂ ਵਾਲਾ ਪੁਲ ਆ, ਜੋ ਲਗਾਤਾਰ ਜਿਹੜਾ ਹਾਦਸਿਆਂ ਦਾ ਕਾਰਨ ਬਣਦਾ ਰਿਹਾ ਤੇ ਲੋਕਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਇਸ ਪੁਲ ਨੂੰ ਦੁਬਾਰਾ ਬਣਾਇਆ ਜਾਵੇ, ਉਹ ਜੋ ਸਿੱਧਾ ਬਣਾਇਆ ਜਾਵੇ, ਜਿਹੜਾ ਕਿ ਦੋ ਸੜਕਾਂ ਨੂੰ ਆਪਸ ਵਿੱਚ ਸਿੱਧੇ ਤੌਰ ਤੇ ਜੋੜੇ, ਮੋੜ ਘੱਟ ਪਵੇ। ਪਰੰਤੂ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਪੁਲ ਆ, ਇਹ ਦੁਬਾਰਾ ਢਾਹ ਕੇ ਨਵਾਂ ਪੁਲ ਬਣ ਰਿਹਾ ਵਾ, ਪਰੰਤੂ ਇਹਦੇ ਵਿੱਚ ਫਿਰ ਤੋਂ ਜਿਹੜੇ ਜ਼ਿਆਦਾ ਮੋੜ ਪੈ ਰਹੇ ਨੇ। ਇੱਥੇ ਕੁਝ ਲੋਕ ਲਾਗਲੇ ਪਿੰਡਾਂ ਦੇ ਇਕੱਠੇ ਹੋਏ ਨੇ, ਤੁਸੀਂ ਦੇਖ ਰਹੇ ਹੋ, ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਨੇ ਇਹ ਜਿਹੜਾ ਪੁਲ ਗਲਤ ਬਣ ਰਿਹਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜਿੰਦਰ ਸਿੰਘ ਖਾਲਸਾ, ਪ੍ਰਚਾਰ ਸਕੱਤਰ BKU Khosa. ਸੋ ਬੇਨਤੀ ਇਸ ਤਰ੍ਹਾਂ ਹੈ ਕਿ ਜਿਹੜਾ ਇਹ ਆਪਾਂ ਪਿੰਡ ਕੰਨੀਆਂ ਦੇ ਕੋਲ ਖੜ੍ਹੇ ਹਾਂ, ਨਹਿਰ ਦੇ ਉੱਤੇ ਪੁਲ ਬਣ ਰਿਹਾ, ਨਵੀਂ ਉਸਾਰੀ ਹੋ ਰਹੀ ਆ। ਇਹ ਪਿਛਲੇ ਬੜੇ ਲੰਮੇ ਸਮੇਂ ਤੋਂ ਇੱਥੇ ਬਹੁਤ ਖਤਰਨਾਕ ਮੋੜ ਹੋਣ ਦੇ ਕਾਰਨ ਬੜੇ ਐਕਸੀਡੈਂਟ ਹੁੰਦੇ ਸੀ, ਕਿਉਂਕਿ ਪਿੱਛੋਂ ਰੋਡ ਸਾਫ਼ ਆਉਂਦਾ ਸੀ, ਇੱਥੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਸੀ। ਤਾਂ ਬੜੀ ਲੰਮੇ ਸਮੇਂ ਦੀ ਮੰਗ ਸੀ ਕਿ ਇਹ ਪੁਲ ਨੂੰ ਦੁਬਾਰਾ ਤੋਂ ਨਵਾਂ ਬਣਾਇਆ ਜਾਵੇ ਤੇ ਰੋਡ ਨੂੰ ਸਿੱਧਾ ਕੀਤਾ ਜਾਵੇ, ਜਿਹੜੇ ਮੋੜ ਨੇ ਵਿੱਚੋਂ ਕੱਢੇ ਜਾਣ। ਤਾਂ ਹੁਣ ਇਹਦੀ ਉਸਾਰੀ ਸ਼ੁਰੂ ਹੋਈ ਆ। ਪਹਿਲੋਂ ਤਾਂ ਮਹਿਕਮੇ ਨੇ ਇੱਥੇ ਸਾਡੇ ਇੱਕ ਪੁਰਾਣਾ ਜਿਹੜਾ ਪੁਲ ਬਣਿਆ ਸੀ, ਜੋ PWD department ਦਾ ਸੀ, ਉਹ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਇੱਥੋਂ ਪੱਟ ਦਿੱਤਾ, ਢਾਹ ਦਿੱਤਾ, ਜਿਹੜਾ ਕਿ ਉਹ ਕਾਨੂੰਨ ਦੇ ਵਿੱਚ ਨਹੀਂ ਸੀ ਹੈਗਾ, ਉਹ ਗਲਤ ਤਰੀਕੇ ਨਾਲ ਪੱਟਿਆ ਗਿਆ ਉਸ ਤੋਂ ਬਾਅਦ ਨਵੇਂ ਪੁਲ ਦੀ ਜੇ ਉਸਾਰੀ ਹੋਈ ਆ, ਤੇ ਜਿਸ ਤਰ੍ਹਾਂ ਵੀਰ ਨੇ ਵਿਖਾਇਆ ਪਹਿਲੋਂ, ਇਹ ਹੁਣ ਪੁਲ ਫਿਰ ਬਿਲਕੁਲ ਹੀ ਦਿਸ਼ਾ ਤੋਂ ਗਲਤ ਤਰੀਕੇ ਨਾਲ ਬਣਾਇਆ ਜਾ ਰਿਹਾ।
ਜੀ।
ਜਿਸ ਤਰ੍ਹਾਂ ਇੱਧਰਲੇ ਪਾਸੇ ਜੇ ਵੇਖੀਏ ਆਪਾਂ ਤੇ ਪਿਛਲੇ ਪਾਸੇ ਜ਼ਮੀਨਾਂ ਨੇ ਜਿੱਥੇ ਆਪਾਂ ਖੜ੍ਹੇ ਹਾਂ।
ਜੀ। ਮੈਂ ਚਾਹਾਂਗਾ ਕਿ ਇਹ ਜਿਹੜਾ ਪੁਲ ਦਿਖਾਇਆ ਜਾਵੇ। ਹਾਂਜੀ, ਜਾਣਕਾਰੀ ਦਿਓ।
ਜਿੱਥੇ ਆਪਾਂ ਖੜ੍ਹੇ ਹਾਂ, ਰੋਡ ਇੱਥੇ ਖਤਮ ਹੋ ਜਾਂਦਾ, ਪਰ ਜਿੱਥੇ ਹੁਣ ਮੇਰਾ ਵੀਰ ਦਿਖਾ ਰਿਹਾ ਪੁਲ ਬਣਿਆ, ਇੱਥੇ ਪਾਸੇ ਜ਼ਮੀਨਾਂ ਨੇ, ਕੱਚਾ ਰਸਤਾ, ਕੋਈ ਰੋਡ ਹੈ ਨਹੀਂਗਾ। ਰੋਡ ਤੋਂ ਵੀ ਸਾਈਡ ਤੇ ਜਾ ਕੇ ਪੁਲ ਦੀ ਜਿਹੜੀ ਉਸਾਰੀ ਕੀਤੀ ਜਾ ਰਹੀ ਆ ਔਰ ਇਹਦੇ 'ਚ ਬੜੇ ਖਤਰਨਾਕ ਮੋੜ ਪਾਏ ਗਏ ਆ। ਪਹਿਲੋਂ ਇਹ ਨਹਿਰ ਕੱਚੀ ਹੁੰਦੀ ਸੀ, ਉਦੋਂ ਜਿਹੜੇ ਕੋਈ ਗੱਡੀ ਡਿੱਗਦੀ ਸੀ ਜਾਂ ਕਿਸੇ ਦਾ ਕਈ ਵਾਰ ਕੋਈ ਬਚਾਅ ਵੀ ਹੋ ਜਾਂਦਾ ਸੀ, ਪਰ ਹੋਰ ਸਾਨੂੰ ਇਹ ਲੱਗਦਾ ਕਿ ਜੇ ਹੁਣ ਕੋਈ ਜਾਣੇ ਅਣਜਾਣੇ ਇਸ ਨਹਿਰ 'ਚ ਕੋਈ ਡਿੱਗਦਾ ਹੈ ਤਾਂ ਉਹਦੀ ਕਿਸੇ ਤਰ੍ਹਾਂ ਕੋਈ ਬਚਤ ਹੋਣ ਦੀ ਕੋਈ ਉਮੀਦ ਨਹੀਂ ਹੈ। ਸੋ ਅਸੀਂ ਸਾਰੇ ਇਲਾਕੇ ਨੇ ਇਕੱਠੇ ਹੋ ਕੇ ਤਹੱਈਆ ਕੀਤਾ ਕਿ ਜਿਹੜਾ ਇਹ ਪੁਲ ਆ, ਬਿਲਕੁਲ ਸਹੀ ਤਰੀਕਾ ਜੋ ਇਲਾਕੇ ਦੀ ਮੰਗ ਦੀ ਡਿਮਾਂਡ ਦੇ ਮੁਤਾਬਕ ਬਣਾਇਆ ਜਾਵੇ। ਹੁਣ ਅਸੀਂ ਸਾਰੇ ਇਕੱਠੇ ਹੋ ਕੇ ਇਸ ਦਾ ਵਿਰੋਧ ਕਰ ਰਹੇ ਹਾਂ ਔਰ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਇਲਾਕੇ ਦੀ ਮੰਗ ਦੇ ਮੁਤਾਬਕ ਇਸ ਪੁਲ ਨੂੰ ਨਹਿਰ ਦੇ ਉੱਤੇ ਟੇਪਰ ਰੱਖ ਕੇ ਰੋਡ ਨੂੰ ਸਿੱਧਾ ਕੀਤਾ ਜਾਵੇ, ਤਾਂ ਕਿ ਇੱਥੇ ਆਉਣ ਜਾਣ ਵਾਲਾ ਜਿਹੜਾ ਵਹੀਕਲ ਹੈ ਉਹ ਇੱਥੇ ਨੁਕਸਾਨ ਨਾ ਹੋਵੇ, ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ। ਇਲਾਕੇ ਦੀ ਇਹ ਪੁਰਜ਼ੋਰ ਮੰਗ ਆ ਔਰ ਅਸੀਂ ਸਾਰੀਆਂ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਤੇ ਕਿਸਾਨ ਇਕੱਠੇ ਹੋ ਕੇ ਅਸੀਂ ਸਵੇਰ ਤੋਂ ਲੈ ਕੇ ਇੱਥੇ ਹੁਣ ਧਰਨਾ ਵੀ ਲਾਵਾਂਗੇ, ਕਿਉਂਕਿ ਪ੍ਰਸ਼ਾਸਨ ਨੂੰ ਅਸੀਂ ਸਵੇਰ ਤੋਂ ਸੰਪਰਕ ਕਰ ਰਹੇ ਹਾਂ, ਕਿਸੇ ਨੇ ਸਾਡੀ ਗੱਲਬਾਤ ਨਹੀਂ ਸੁਣੀ ਹੁਣ ਅਸੀਂ ਸਾਰਿਆਂ ਨੇ ਵਿਚਾਰ ਕੀਤੀ ਕਿ ਸਵੇਰੇ 9 ਤਰੀਕ ਤੋਂ ਲੈ ਕੇ ਸਵੇਰੇ 8 ਵਜੇ ਤੋਂ ਇੱਥੇ ਪੱਕਾ ਧਰਨਾ ਲਾ ਕੇ ਬੈਠਾਂਗੇ ਔਰ ਇਸ ਰੋਡ ਨੂੰ ਬਿਲਕੁਲ ਸਿੱਧੇ ਤਰੀਕੇ ਨਾਲ ਬਣਵਾਵਾਂਗੇ।
ਜੀ। ਜਦੋਂ ਇਹ ਪੁਲ ਦੁਬਾਰਾ ਚਾਲੂ ਕੀਤਾ ਗਿਆ ਬਣਨ ਵਾਸਤੇ, ਉਦੋਂ ਕੋਈ ਤੁਹਾਡੀ ਪਹਿਲਾਂ ਗੱਲਬਾਤ ਹੋਈ ਸੀਗੀ ਕਿ ਇਦੋਂ ਸਿੱਧਾ ਬਣਾਇਆ ਜਾਵੇ?
ਬਿਲਕੁਲ ਹੋਈ ਸੀ ਜੀ।
ਕੋਈ ਨਕਸ਼ਾ ਪਾਸ ਹੋਇਆ ਸੀਗਾ?
ਹਾਂਜੀ, ਪਹਿਲੋਂ ਜਿੱਦਣ ਇਹ ਸ਼ੁਰੂ ਕੀਤਾ, ਜਦੋਂ ਪੁਰਾਣਾ ਪੁਲ ਸਾਡਾ ਪੱਟਿਆ ਗਿਆ, ਜਿਹੜਾ PWD ਦਾ ਬਣਾਇਆ ਪੁਲ ਸੀ, ਪਹਿਲੀ ਗੱਲ ਤਾਂ ਉਹ ਪੱਟਿਆ ਹੀ ਗਲਤ ਹੈ। ਉਸ ਦਿਨ ਅਸੀਂ ਆਣ ਕੇ ਇੱਥੇ ਸਾਡੇ ਇਲਾਕੇ ਦੇ ਜਿਹੜੇ MLA ਆ ਦਵਿੰਦਰਜੀਤ ਸਿੰਘ ਲਾਡੀ ਟੋਸ, ਉਹ ਵੀ ਇੱਥੇ ਪਹੁੰਚੇ ਸੀ। ਉਦੋਂ ਵੀ ਠੇਕੇਦਾਰ ਨਾਲ ਤੇ ਮਹਿਕਮੇ ਨਾਲ ਗੱਲ ਹੋਈ ਸੀ ਤੇ ਉੱਥੋਂ ਅਸੀਂ ਰੋਕਿਆ ਕਿ ਉਹ ਗਲਤ ਤਰੀਕੇ ਨਾਲ ਪੱਟਿਆ ਗਿਆ। ਤਾਂ ਜਿਹੜਾ ਰੋਡ ਮਹਿਕਮੇ ਦਾ ਇੱਥੇ ਉਲੀਕਿਆ ਹੋਇਆ ਪੁਲ ਦਾ ਪੁਰਾਣਾ ਮੈਪ ਆ, ਉਹਦੇ ਮੁਤਾਬਕ ਆ ਪੁਲ ਦੀ ਉਸਾਰੀ ਕਰਨ ਵਾਸਤੇ ਅਸੀਂ ਆਪ ਇੱਥੇ ਉਲੀਕਣੀ ਕਰਵਾ ਕੇ ਗਏ, ਉਸ ਦਿਨ ਕਲੀ ਪਵਾ ਕੇ ਗਏ, ਪਰ ਸਾਡੀਆਂ ਅੱਖਾਂ ਵਿੱਚ ਘੱਟਾ ਪਾਇਆ ਗਿਆ ਇਲਾਕੇ ਦੇ ਲੋਕਾਂ 'ਚ। ਸਾਨੂੰ ਇਹ ਲੱਗਿਆ ਕਿ ਜੋ ਉਲੀਕਣੀ ਕੀਤੀ ਕਿ ਉਹਦੇ ਮੁਤਾਬਕ ਪੁਲ ਬਣੇਗਾ, ਪਰ ਇਹਨਾਂ ਨੇ ਮਹਿਕਮੇ ਨੇ ਕੀ ਕੀਤਾ ਕਿ ਰਾਤ ਨੂੰ ਇਹ ਕੰਮ ਸਾਰੀ ਸ਼ੁਰੂ ਕਰਦੇ ਸੀ, ਸ਼ਾਮ ਨੂੰ 6 ਵਜੇ ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ, ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਕਦੋਂ ਇਹਨਾਂ ਗਲਤ ਤਰੀਕੇ ਨਾਲ ਪੁਲ ਦੀ ਉਸਾਰੀ ਕਰ ਦਿੱਤੀ।
ਜੀ, ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੇ ਪੁਲ ਆ, ਇਹਦੀ ਉਸਾਰੀ ਜਿਹੜੀ ਉਹ ਗਲਤ ਕੀਤੀ ਗਈ ਆ। ਇਧਰਲੇ ਪਾਸੇ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਅਗਲੇ ਪਾਸੇ ਆ ਰਹੇ ਨੇ ਖੇਤ, ਖੇਤ ਆ ਰਹੇ ਨੇ, ਇਹਦੀ ਕੋਈ ਸਿੱਧੀ ਲਾਈਨ ਨਹੀਂ ਬਣ ਰਹੀ ਜਿਹੜੀ ਪਹਿਲਾਂ ਵਾਲੀ ਜਿਹੜੀ ਆਪਣੀ ਸੜਕ ਸੀਗੀ। ਸੋ ਇਹ ਜਿਹੜਾ ਪੁਲ ਲਗਾਤਾਰ ਹਾਦਸਿਆਂ ਦਾ ਕਾਰਨ ਬਣਦਾ ਰਿਹਾ, ਜਾਨੀ ਤੇ ਮਾਲੀ ਨੁਕਸਾਨ ਹੁੰਦਾ ਰਿਹਾ ਔਰ ਕਿਸਾਨ ਜਥੇਬੰਦੀਆਂ ਵੱਲੋਂ, ਲਾਗਲੇ ਪਿੰਡਾਂ ਦੇ ਲੋਕਾਂ ਵੱਲੋਂ ਇਹ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਇਸ ਪੁਲ ਨੂੰ ਸਿੱਧੇ ਤੌਰ ਤੇ ਬਣਾਇਆ ਜਾਵੇ। ਦੇਖਦੇ ਹਾਂ ਕਿ ਇਹ ਹੁਣ ਅਗਲਾ ਕੀ ਕਾਰਵਾਈ ਹੁੰਦੀ ਹੈ। ਧੰਨਵਾਦ।